2-3 ਮਹੀਨੇ ਬਾਅਦ ਹੁਣ ਉਹ ਕੁੜੀ ਆਵਦੇ ਆਪੇ ਮਰਜ਼ੀ ਨਾਲ ਭੱਜ ਕੇ ਘਰੋਂ ਆ ਗਈ ਤੇ ਉਹਨੇ ਡੀਐਸਪੀ ਸਾਹਿਬ ਅੱਗੇ ਬਿਆਨ ਦਿੱਤੇ ਨੇ ਕਿ ਮੇਰੇ ਘਰ ਦੇ ਮੈਨੂੰ ਨਹੀਂ ਪਤਾ, ਉਹਨੇ ਬਿਆਨ ਦਿੱਤੇ ਨੇ ਵੀ ਮੈਂ ਆਵਦੇ ਘਰੇ ਨਹੀਂ ਜਾਣਾ ਤੇ ਮੈਂ ਮੁੰਡੇ ਦੇ ਨਾਲ ਹੀ ਰਹਿਣਾ, ਮੇਰਾ ਇਹਦੇ ਨਾਲ ਵਿਆਹ ਹੋਇਆ ਹੈ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਉਹ ਕਿੱਥੇ ਨੇ ਮੁੰਡਾ ਕੁੜੀ, ਪਰ ਅੱਜ ਇਹ ਜਿਹੜੀਆਂ ਹੈਗੀਆਂ ਨੇ ਲੇਡੀਜ਼ ਬਹੁਤ ਸਾਰੀਆਂ, ਮੈਂ ਮੰਦਿਰ ਤੋਂ ਆ ਰਹੀ ਸੀ, ਮੈਂ ਹਾਲੇ ਆ ਕੇ ਅੰਦਰ ਐਂਟਰ ਹੋਈ ਹਾਂ ਤੇ ਇੱਕ ਆਟੋ ਰੁਕਿਆ ਤੇ ਬਹੁਤ ਸਾਰੀਆਂ ਲੇਡੀਜ਼ ਉਤਰ ਕੇ ਸਾਡੇ ਘਰ ਦੇ ਬਾਹਰ ਇੱਟਾਂ ਮਾਰਨ ਲੱਗ ਗਈਆਂ। ਮੈਂ ਘਰ ਵਿੱਚ ਆਪਣੇ ਬ੍ਰਦਰ ਦੇ ਨਾਲ ਹੈਗੀ ਸੀ ਤੇ ਮੇਰੇ ਦੋ ਨਿੱਕੇ ਨਿੱਕੇ ਬੱਚੇ ਆ। ਦੇਖੋ, ਮੇਰੇ ਮੁੰਡੇ ਦੇ ਵੀ ਸਿਰ ਤੇ ਇੱਟ ਵੱਜੀ ਏ।
ਇਹਨਾਂ ਨੂੰ ਨੱਥ ਤਾਂ ਤੇ ਨਹੀਂ।
ਹਾਂਜੀ ਮੈਮ, ਕੀ ਨਾਂ ਤੁਹਾਡਾ?
ਮੇਰਾ ਨਾਮ ਨਗਮਾ ਹੈ, ਰਾਇਲ ਸਿਟੀ ਵਿੱਚ ਰਹਿੰਦੇ ਹਾਂ ਅਸੀਂ।
ਜੀ, ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਵੀ ਜੀ, ਮੇਰੇ ਪੇਕੇ ਸਾਈਡ ਤੇ ਦਾ ਰੌਲਾ ਏ ਤੇ ਉਹ ਲੜਕਾ ਲੜਕੀ ਦੋਨੋਂ ਬਾਲਿਗ ਨੇ, ਉਹਨਾਂ ਨੇ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਹੈ। 2 ਮਹੀਨੇ ਪਹਿਲਾਂ ਵਿਆਹ ਕਰਾਇਆ ਸੀ। ਫਿਰ ਉਸ ਤੋਂ ਬਾਅਦ ਸਾਰਾ ਕੁਝ ਠੀਕ ਹੋ ਗਿਆ, ਕੁੜੀ ਆਪਦੇ ਘਰੇ ਚਲੀ ਗਈ, ਕੁੜੀ ਵਾਲੇ ਉਹਨੂੰ ਲੈ ਗਏ, ਮੁੰਡਾ ਸਾਡਾ ਟਿਕ ਗਿਆ। 2 ਮਹੀਨੇ ਬਾਅਦ, 2-3 ਮਹੀਨੇ ਬਾਅਦ ਹੁਣ ਉਹ ਕੁੜੀ ਆਵਦੇ ਆਪੇ ਮਰਜ਼ੀ ਨਾਲ ਭੱਜ ਕੇ ਘਰੋਂ ਆ ਗਈ ਤੇ ਉਹਨੇ ਡੀਐਸਪੀ ਸਾਹਿਬ ਅੱਗੇ ਬਿਆਨ ਦਿੱਤੇ ਨੇ ਕਿ ਮੇਰੇ ਘਰ ਦੇ ਮੈਨੂੰ ਨਹੀਂ ਪਤਾ, ਉਹਨੇ ਬਿਆਨ ਦਿੱਤੇ ਨੇ ਵੀ ਮੈਂ ਆਵਦੇ ਘਰੇ ਨਹੀਂ ਜਾਣਾ ਤੇ ਮੈਂ ਮੁੰਡੇ ਦੇ ਨਾਲ ਹੀ ਰਹਿਣਾ, ਮੇਰਾ ਇਹਦੇ ਨਾਲ ਵਿਆਹ ਹੋਇਆ ਹੈ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਉਹ ਕਿੱਥੇ ਨੇ ਮੁੰਡਾ ਕੁੜੀ, ਪਰ ਅੱਜ ਇਹ ਜਿਹੜੀਆਂ ਹੈਗੀਆਂ ਨੇ ਲੇਡੀਜ਼ ਬਹੁਤ ਸਾਰੀਆਂ, ਮੈਂ ਮੰਦਿਰ ਤੋਂ ਆ ਰਹੀ ਸੀ, ਮੈਂ ਹਾਲੇ ਆ ਕੇ ਅੰਦਰ ਐਂਟਰ ਹੋਈ ਹਾਂ ਤੇ ਇੱਕ ਆਟੋ ਰੁਕਿਆ ਤੇ ਬਹੁਤ ਸਾਰੀਆਂ ਲੇਡੀਜ਼ ਉਤਰ ਕੇ ਸਾਡੇ ਘਰ ਦੇ ਬਾਹਰ ਇੱਟਾਂ ਮਾਰਨ ਲੱਗ ਗਈਆਂ। ਮੈਂ ਘਰ ਵਿੱਚ ਆਪਣੇ ਬ੍ਰਦਰ ਦੇ ਨਾਲ ਹੈਗੀ ਸੀ ਤੇ ਮੇਰੇ ਦੋ ਨਿੱਕੇ ਨਿੱਕੇ ਬੱਚੇ ਆ। ਦੇਖੋ, ਮੇਰੇ ਮੁੰਡੇ ਦੇ ਵੀ ਸਿਰ ਤੇ ਇੱਟ ਵੱਜੀ ਏ, ਮੇਰੇ ਸਾਰਾ ਘਰ ਦਾ ਨੁਕਸਾਨ ਹੋ ਗਿਆ ਔਰ ਉਹ ਬਹੁਤ ਜ਼ਿਆਦਾ ਗੰਦਾ ਗੰਦਾ ਬੋਲ ਵੀ ਰਹੀਆਂ ਨੇ। ਸਾਨੂੰ ਇਨਸਾਫ ਚਾਹੀਦਾ ਹੈ। ਸਾਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਹੈ ਬਸ।
ਕਿੰਨੇ ਕੁ ਜਣੇ ਆਏ ਸੀਗੇ?
ਕੋਈ 15 ਦੇ ਕਰੀਬ ਲੇਡੀਜ਼ ਸੀ, ਮੈਨੂੰ ਐਗਜ਼ੈਕਟ ਨਹੀਂ ਪਤਾ। ਮੈਂ ਘਰ ਦੇ ਅੰਦਰੋਂ ਜੋ ਦੇਖਿਆ, ਆਟੋ ਤੋਂ ਉਤਰੀਆਂ ਨੇ।
ਜੀ।
ਲੇਡੀਜ਼ ਹੀ ਸੀ, ਕੋਈ ਹੋਰ ਨਹੀਂ ਮੈਨੂੰ ਦਿਸਿਆ।
ਕੋਈ ਤੋੜ ਭੰਨ ਵੀ ਹੋਈ ਹੈ?
ਹਾਂਜੀ, ਸਾਰਾ ਘਰ ਬਾਹਰ ਸ਼ੀਸ਼ੇ ਟੁੱਟੇ ਪਏ ਹੈ, ਤੁਸੀਂ ਦੇਖ ਸਕਦੇ ਹੋ, ਸਾਰਾ ਸਾਰਾ ਘਰ ਹੀ ਤੋੜਤਾ ਉਹਨਾਂ ਨੇ।
ਜੀ, ਤੇ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਨਹੀਂ ਤੁਸੀਂ?
ਹਾਂਜੀ, ਪੁਲਿਸ ਨੂੰ ਮੌਕੇ ਤੇ ਅਸੀਂ ਫੋਨ ਕੀਤਾ, ਐਸਐਚਓ ਸਾਹਿਬ ਆਏ ਨੇ।
ਜੀ।
ਮੌਕੇ ਤੇ ਉਹਨਾਂ ਨੇ ਸਾਰਾ ਕੁਝ ਆਪ ਵੇਖਿਆ ਹੈ।
ਜੀ, ਕਿਸੇ ਨੂੰ ਫੜਿਆ ਫੜਿਆ ਵੀ ਉਹਨਾਂ ਨੇ?
ਲੇਡੀਜ਼ ਬਾਹਰ ਖੜੀਆਂ ਸੀ, ਹੁਣ ਮੈਨੂੰ ਨਹੀਂ ਪਤਾ ਉਹਨਾਂ ਨੇ ਬਾਹਰ ਉਹਨਾਂ ਨੂੰ ਫੜਿਆ ਕਿ ਨਹੀਂ, ਪਰ ਪੁਲਿਸ ਉੱਥੇ ਹੀ ਉਹ ਲੇਡੀਜ਼ ਦੇ ਕੋਲ ਹੀ ਹੈਗੀ ਸੀ ਹੁਣ ਹੁਣ ਤੱਕ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਨਗਮਾ ਹੈ, ਨਗਮਾ ਮੋਂਗਾ।
ਕੀ ਨਾਂ ਤੁਹਾਡਾ?
ਜਗਤਾਰ।
ਕੀ ਮਾਮਲਾ ਕੀ ਅੰਦਰ ਹੋਇਆ? ਕੋਈ ਲੜਾਈ ਹੋਈ ਹੈ?
ਆਪਾਂ ਨੂੰ ਇਹ ਨਹੀਂ ਪਤਾ ਜੀ, ਅੰਦਰ ਕਈ ਜਨਾਨੀਆਂ ਗਈਆਂ ਤਾਂ ਪੁੱਛਿਆ ਉਹਨਾਂ ਨੇ ਗੇਟ ਤੋਂ ਸਾਡੇ ਕੋਲੋਂ ਵੀ ਅਸੀਂ ਜਾਣਾ ਜੋਲੀ ਮੋਂਗੇ ਦੇ ਘਰੇ, ਅਸੀਂ ਜਾਣ ਦਿੱਤਾ ਸੀ, ਕਿਹਾ ਵੀ ਸ਼ਾਇਦ ਫੰਕਸ਼ਨ ਵਗੈਰਾ ਹੋਣਾ ਹੈ। ਅੰਦਰ ਜਾ ਕੇ ਕਹਿੰਦੇ ਝਗੜਾ ਹੋ ਗਿਆ ਜੀ।
ਨਹੀਂ, ਆਟੋ ਦੇ ਵਿੱਚ ਲੇਡੀਜ਼ ਆਈਆਂ, ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ ਕਿੰਨਾ ਘਰੇ ਜਾਣਾ, ਕਿਵੇਂ ਜਾਣਾ?
ਹਾਂਜੀ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਅਸੀਂ ਜੋਲੀ ਮੋਂਗੇ ਦੇ ਘਰੇ ਜਾਣਾ ਜੀ।
ਅੱਛਾ, ਫਿਰ ਜਾਣ ਦਿੱਤਾ?
ਫਿਰ ਜਾਣ ਦਿੱਤਾ ਜੀ।
ਕਨਫਰਮ ਨਹੀਂ ਤੁਸੀਂ ਕਰਦੇ ਵੀ ਕਿ ਵਾਸਤੇ ਬੁਲਾਇਆ, ਕੀ ਵਾਸਤੇ?
ਨਹੀਂ ਜੀ ਨਹੀਂ, ਇਹ ਕਈ ਵਾਰੀ ਫੰਕਸ਼ਨ ਵਗੈਰਾ ਹੁੰਦਾ, ਲੇਡੀ ਜਾਂਦੀਆਂ ਜੀ।
ਅੱਛਾ, ਤਾਂ ਨਹੀਂ ਤੁਸੀਂ ਪੁੱਛਦੇ ਆ?
ਹਾਂਜੀ ਹਾਂਜੀ।
ਕੀ ਨਾਂ ਤੁਹਾਡਾ?
ਜਗਤਾਰ।
ਨਾਂ ਤੁਹਾਡਾ?
ਨੀਰਜ ਕੁਮਾਰ ਨਾਮ ਹੈ ਜੀ ਮੇਰਾ।
ਜੀ, ਕੀ ਮਾਮਲਾ ਕੀ ਹੋਇਆ ਹੈ?
ਕਲੋਨੀ ਦੇ ਵਿੱਚ, ਰੋਇਲ ਸਿਟੀ ਕਲੋਨੀ ਦੇ ਵਿੱਚ 8-10 ਜਨਾਨੀਆਂ ਆਈਆਂ ਸੀ ਜੀ, ਤੇ ਇੱਥੇ ਕਿਸੇ ਆਪਣੇ ਜੋਲੀ ਮੋਂਗਾ ਜੀ ਦੇ ਘਰ ਤੇ ਉਹਨਾਂ ਨੇ ਅਟੈਕ ਕੀਤਾ, ਸ਼ੀਸ਼ੇ ਵਗੈਰਾ ਤੋੜੇ ਆ। ਤੇ ਉਦੋਂ ਅਸੀਂ ਸਾਰੇ ਜਣੇ ਆ ਕੇ ਖੜੇ ਸੀਗੇ, ਤਿੰਨ ਚਾਰ ਜਣੇ ਆਏ ਉਰੇ, ਦੇਖਿਆ ਉਹਨਾਂ ਨੂੰ ਤੇ ਰੋਕਿਆ। ਉਹ ਗੱਲਬਾਤ ਕਰਨ ਲੱਗ ਗਏ ਵੀ ਸਾਡਾ ਇਸ ਇਸ ਤਰ੍ਹਾਂ ਮਸਲਾ ਹੈ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕੋਈ ਨਹੀਂ ਮਸਲੇ, ਆਪਾਂ ਉਹਨਾਂ ਨੂੰ ਬੁਲਾ ਲੈਂਦੇ ਹਾਂ, ਬੈਠ ਕੇ ਗੱਲ ਕਰਦੇ ਹਾਂ, ਸ਼ੀਸ਼ੇ ਤੋੜਨ ਨਾਲ ਤਾਂ ਕੁਝ ਨਹੀਂ ਹੋ ਜਾਣਾ। ਤੇ ਕਾਫੀ ਤਕਰੀਬਨ ਨੁਕਸਾਨ ਕੀਤਾ। ਭਾਬੀ ਜੀ ਘਰੇ ਇਕੱਲੇ ਹੈਗੇ ਸੀ, ਬੱਚੇ ਸੀ ਛੋਟੇ, ਬੱਚਤ ਹੋ ਗਈ ਹੈ, ਬਾਕੀ ਨੁਕਸਾਨ ਘਰ ਦਾ ਕਾਫੀ ਕੀਤਾ ਉਹਨਾਂ ਨੇ।
ਅੱਛਾ, ਕੋਈ ਤੋੜ ਭੰਨ ਵੀ ਹੋਈ ਹੈ?
ਤੋੜ ਭੰਨ, ਸ਼ੀਸ਼ੇ ਸਾਰੇ ਤੋੜੇ ਆ ਜੀ ਬਾਹਰ।
ਜੀ, ਕੀ ਕਹੋਗੇ ਸਰ ਇਸ ਘਟਨਾ?
ਦੇਖੋ ਜੀ, ਇਸ ਤਰ੍ਹਾਂ ਤਾਂ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਕਲੋਨੀ ਦੇ ਵਿੱਚ ਆ ਕੇ ਇਹ ਤਾਂ ਗੁੰਡਾਗਰਦੀ ਵਾਲਾ ਕੰਮ ਹੀ ਹੋ ਗਿਆ ਜੀ ਸਾਰਾ। ਠੀਕ ਹੈ, ਕੋਈ ਗੱਲ ਬਣੀ ਹੋਈ ਹੈ ਤੇ ਬੈਠ ਕੇ ਗੱਲ ਹੋ ਸਕਦੀ ਹੈ, ਪਰ ਨੁਕਸਾਨ ਕਾਫੀ ਕਰਕੇ ਗਿਆ ਜੀ। ਹਾਂ, ਬਾਕੀ ਪੁਲਿਸ ਨੂੰ ਫੋਨ ਕੀਤਾ ਸੀਗਾ, ਪੁਲਿਸ 2-3 ਮਿੰਟ ਦੇ ਵਿੱਚ ਹੀ ਆ ਗਈ ਸੀ।
ਜੀ।
ਹਾਂ, ਉਹ ਆਪਣੀ ਕਾਰਵਾਈ ਕਰ ਰਹੇ ਨੇ।
ਫੜ ਕੇ ਵੀ ਲੈ ਗਏ ਕਿਸੇ ਨੂੰ?
ਹਾਂ, ਜੀਪ ਸੀ ਬਿਠਾ ਕੇ ਲੈ ਗਏ ਆ, ਕਾਰਵਾਈ ਕਰਦੇ ਪਏ ਆਪਣੀ ਆਪ।
ਕਿਹਨਾਂ ਨੂੰ ਲੈ ਗਏ ਸੀ ਬਿਠਾ ਕੇ?
ਲੇਡੀ ਸੀ, ਸਾਰੀਆਂ ਹੀ ਲੈ ਗਏ ਤਕਰੀਬਨ।
ਅੱਛਾ, ਜਿਹੜੀ ਉਹ ਆਈਆਂ ਸੀ ਉਹ?
ਆਈਆਂ ਸੀ, ਸਾਰੀਆਂ ਲੈ ਗਏ।
ਕਿੰਨੇ ਕੁ ਲੇਡੀਜ਼ ਆਈਆਂ ਸੀ?
ਹੈਗੀਆਂ ਸੀ 10 ਜਣੀਆਂ ਜੀ।
ਕੋਈ ਬੰਦੇ ਬੁੰਦੇ ਵੀ ਸੀ ਨਾਲ?
ਸਾਰੀਆਂ ਅਣਪਛਾਤੀਆਂ ਨੇ, ਆਪਾਂ ਤਾਂ ਕੋਈ ਜਾਣਦਾ ਵੀ ਨਹੀਂ ਸੀ ਉਹਨਾਂ ਨੂੰ ਕੌਣ ਨੇ।
ਕੋਈ ਪਤਾ ਕਿ ਮਾਮਲਾ ਕੀ ਹੈਗਾ?
ਨਹੀਂ ਜੀ, ਮਾਮਲੇ ਬਾਰੇ ਨਹੀਂ ਪਤਾ, ਸਿਰਫ ਇਹ ਤਾਂ ਆਏ ਸੀਗੇ ਤੇ ਇਕੱਠੇ ਹੋਏ ਤਾਂ ਪਤਾ ਲੱਗਿਆ ਜੀ।
ਕੀ
ਤੇ ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਵੀ ਕਿਉਂ
ਰੋਕਣ ਦੇ ਅਸੀਂ ਤਿੰਨ ਚਾਰ ਜਣੇ ਹੈਗੇ ਸੀ, ਰੋਕਿਆ ਬਸ ਫਿਰ ਉਹਨਾਂ ਨੂੰ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨੀਰਜ ਕੁਮਾਰ ਹੈ।
ਜੀ ਸਰ, ਰੋਇਲ ਸਿਟੀ 'ਚ ਕੀ ਮਾਮਲਾ ਹੋਇਆ ਹੈ?
ਇਹ ਸਾਡੇ ਕੋਲ ਹੁਣ ਇੱਕ ਕੰਪਲੇਂਟ ਆਈ ਸੀ ਕਿ ਜਿਹੜੇ ਕੋਈ ਕੁੜੀ ਮੁੰਡੇ ਦਾ ਹੈਗਾ ਸੀ ਕਿ ਰਿਲੇਸ਼ਨ ਹੈਗਾ ਸੀ, ਲੈ ਗਿਆ ਸੀ ਕੁੜੀ ਨੂੰ, ਤੇ ਕੁੜੀ ਦੇ ਪਰਿਵਾਰ ਵਾਲੇ ਜਿਹੜਾ ਕਿ ਮੁੰਡੇ ਦੇ ਜਿਹੜੇ ਜੀਜੇ ਦੇ ਘਰ ਜਾ ਕੇ ਜਿਹੜਾ ਉਹਨਾਂ ਨੇ ਉਹਨਾਂ ਦੇ ਘਰ ਦਾ ਨੁਕਸਾਨ ਕੀਤਾ।
ਜੀ।
ਤੇ ਜਿਹੜਾ ਅਸੀਂ ਮੌਕੇ ਤੇ ਪਹੁੰਚ ਗਏ ਸੀ ਤੇ ਜਾ ਕੇ ਜਿਹੜੀ ਸਿਚੁਏਸ਼ਨ ਨੂੰ ਜਿਹੜਾ ਹੈਂਡਲ ਕੀਤਾ।
ਕੋਈ ਅਰੈਸਟ ਵੀ ਕੀਤਾ ਜੀ? ਕੋਈ ਲੇਡੀਜ਼ ਪਤਾ ਲੱਗਿਆ ਅਰੈਸਟ ਕੀਤੇ ਨੇ?
ਇਸ ਸੰਬੰਧੀ ਅਸੀਂ ਜਿਹੜਾ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਵੈਰੀਫਾਈ ਕਰ ਰਹੇ ਹਾਂ ਜੋ ਵੀ ਆ ਅੱਗੇ, ਬਾਕੀ ਜੋ ਬਣਦਾ ਦੇਖਦੇ ਹਾਂ ਕੀ ਬਣਦੀ ਹੈ ਕਾਰਵਾਈ।
ਕਿੰਨੇ ਲੋਕ ਫੜੇ ਗਏ ਨੇ?
ਤਕਰੀਬਨ ਇਹਨਾਂ 'ਚ 8-10 ਲੇਡੀਜ਼ ਹੈਗੀਆਂ ਸੀ ਜਿਹਨਾਂ ਨੂੰ ਲੈ ਕੇ।
ਇਹ ਕਦੋਂ ਦੀ ਘਟਨਾ ਹੈ, ਕਿੰਨੇ ਕੁ ਵਜੇ ਟਾਈਮ?
ਇਹ ਹੁਣ ਦੀ ਹੈ, ਕਰੀਬ ਘੰਟਾ ਕੁ ਪਹਿਲਾਂ ਦੀ ਘਟਨਾ ਹੈ।
ਇਹ ਕਿੱਥੇ ਦੀ ਘਟਨਾ, ਕਿੱਥੇ ਦੀ ਸਰ?
ਇਹ ਰੋਇਲ ਸਿਟੀ ਦੀ ਘਟਨਾ ਹੈ।